ਮਾਮਲਾ ਹੈਗਾ ਜੀ ਨਗਰ ਕੌਂਸਲ ਦੇ ਵੱਲੋਂ ਲਗਾਏ ਜਾ ਰਹੇ ਟ੍ਰੀਟਮੈਂਟ ਪਲਾਂਟ ਦਾ।
ਦੋ ਹਜ਼ਾਰ ਵੀਹ ਚ ਆਪਾਂ ਇਹਦਾ ਕੇਸ ਪਾਇਆ ਸੀ ਕਮੇਟੀ ਨਗਰ ਕੌਂਸਲ ਜ਼ੀਰਕਪੁਰ, ਪਰ ਸਿਵਲ ਕੋਰਟ ਨੇ ਆਪਾਂ ਨੂੰ ਸਟੇ ਦਿੱਤੀ ਸੀਗੀ ਜੀ।
ਐਮਐਲਏ ਸਾਹਿਬ ਨੂੰ ਸਿਰਫ ਆਪਦੀ ਨੱਕ ਦੀ ਪਈ ਹੋਈ ਹੈ ਵੀ ਮੈਂ ਇੱਥੇ ਪੱਥਰ ਲਾ ਗਿਆ, ਉਦਘਾਟਨ ਕਰ ਗਿਆ ਤੇ ਹੁਣ ਅੜੀ ਦੇ ਵਿੱਚ ਵੀ ਮੈਂ ਇੱਥੇ ਐਸਟੀਪੀ ਪਲਾਂਟ ਲਾਉਣਾ। ਸੀਵਰੇਜ ਬੋਰਡ ਦੇ ਕੋਈ ਅਧਿਕਾਰੀ ਆ, ਉਹਨਾਂ ਨੂੰ ਗੁੰਮਰਾਹ ਕਰਕੇ ਪੱਤਰਕਾਰ ਭਾਈਚਾਰੇ ਨੂੰ ਖਬਰਾਂ ਲਵਾਈਆਂ ਗਈਆਂ ਵੀ ਸਾਨੂੰ ਨਗਰ ਕੌਂਸਲ ਨੇ ਜਿਹੜੀ ਜਗ੍ਹਾ ਉਹ ਦਿੱਤੀ ਗਈ ਹੈ। ਦਾ ਮਤਾ ਪਾਇਆ ਅਸੀਂ ਵੀ ਜਿਹੜਾ ਸਨੌਲੀ ਵਿਖੇ ਐਸਟੀਪੀ ਲਗਾਉਣ ਸੰਬੰਧੀ, ਉਹਦੇ ਵਿੱਚ ਬਾਅਦ ਸਮਾਰ ਬਹੁਸੰਮਤੀ ਨਾਲ ਹਾਲ ਦੀ ਘੜੀ ਇਸ ਮਤੇ ਨੂੰ ਪੈਂਡਿੰਗ ਰੱਖਿਆ ਜਾਂਦਾ।
ਮਾਮਲਾ ਹੈਗਾ ਜੀ ਨਗਰ ਕੌਂਸਲ ਦੇ ਵੱਲੋਂ ਲਗਾਏ ਜਾ ਰਹੇ ਟ੍ਰੀਟਮੈਂਟ ਪਲਾਂਟ ਦਾ, ਸੀਵਰੇਜ ਟ੍ਰੀਟਮੈਂਟ ਪਲਾਂਟ ਦਾ, ਜੋ ਸਨੌਲੀ ਵਿਖੇ ਲਗਾਇਆ ਜਾਣਾ ਹੈਗਾ। ਦੱਸ ਦਈਏ ਕਿ ਇਸ ਸੰਬੰਧੀ ਜਿਹੜੀ ਹੈਗੀ ਕੱਲ ਨਿਸ਼ਾਨਦੇਹੀ ਕੀਤੀ ਸੀ ਔਰ ਅੱਜ ਨਗਰ ਕੌਂਸਲ ਜ਼ੀਰਕਪੁਰ ਦੇ ਪ੍ਰਧਾਨ ਉਦੇਵੀਰ ਸਿੰਘ ਢਿੱਲੋਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਜਗ੍ਹਾ ਦੇ ਵਿੱਚ ਜਿਹੜੀ ਸਨੌਲੀ ਜਗ੍ਹਾ ਦੇ ਉੱਤੇ, ਸ਼ਾਮਲਾਟ ਜਗ੍ਹਾ ਦੇ ਉੱਪਰ ਜਿੱਥੇ ਟ੍ਰੀਟਮੈਂਟ ਪਲਾਂਟ ਲਗਾਇਆ ਜਾ ਰਿਹਾ ਹੈਗਾ, ਉੱਥੇ ਦੀ ਜਗ੍ਹਾ ਉੱਤੇ ਸਟੇ ਲੱਗਾ ਹੋਇਆ। ਇਸ ਦੇ ਬਾਵਜੂਦ ਉੱਥੇ ਸ਼ਮਸ਼ਾਨ ਘਾਟ ਦੀ ਵੀ ਦੱਸਿਆ ਗਿਆ ਹੈਗਾ ਔਰ ਛਿਆਹਠ ਫੁੱਟ ਜਿਹੜਾ ਹੈਗਾ ਮਾਸਟਰ ਪਲਾਨ ਦਾ ਰੋਡ ਵੀ ਦੱਸਿਆ ਜਾ ਰਿਹਾ ਕਿ ਉੱਥੋਂ ਨਿਕਲ ਰਿਹਾ ਹੈਗਾ। ਇਸ ਦੇ ਇਲਾਵਾ ਉਹਨਾਂ ਨੇ ਆਰੋਪ ਲਗਾਇਆ ਕਿ ਇੱਥੇ ਜਿਹੜਾ ਹੈਗਾ ਅ, ਕਲੋਨੀਆਂ ਹੈਗੀਆਂ ਆਲੇ ਦੁਆਲੇ, ਦੱਸਿਆ ਰਿਹਾ ਸਕੂਲ ਹੈਗਾ, ਇੱਥੇ ਟ੍ਰੀਟਮੈਂਟ ਪਲਾਂਟ ਨਾ ਲਗਾ ਕੇ ਕਿਤੇ ਹੋਰ ਲਗਾਇਆ ਜਾਵੇ। ਜਦੋਂ ਸਾਡੀ ਇਸ ਸੰਬੰਧੀ ਸੀਵਰੇਜ ਬੋਰਡ ਦੇ ਜੇਈ ਜਿਹੜੇ ਹੈਗੇ ਉਹਨਾਂ ਨਾਲ ਗੱਲ ਹੋਈ, ਉਹਨਾਂ ਦਾ ਕਹਿਣਾ ਹੈਗਾ ਸੀ ਕਿ ਉਹਨਾਂ ਨੂੰ ਜਿਹੜੀ ਹੈਗੀ ਹੈ ਜ਼ਮੀਨ ਉੱਪਰ, ਜਿਸ ਜ਼ਮੀਨ ਦੇ ਉੱਪਰ ਟ੍ਰੀਟਮੈਂਟ ਪਲਾਂਟ ਲਗਾਇਆ ਜਾਣਾ, ਉਸ ਸੰਬੰਧੀ ਜਿਹੜੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜਿਹੜੀ ਹੈਗੀ ਆ ਨਿਸ਼ਾਨਦੇਹੀ ਕਰਕੇ ਜਗ੍ਹਾ ਚਾਰ ਕਿੱਲੇ ਦਿੱਤੀ ਗਈ ਹੈਗੀ ਆ। ਇਸ ਸੰਬੰਧੀ ਅਸੀਂ ਗੱਲ ਸਪਸ਼ਟ ਕਰਨ ਵਾਸਤੇ ਇੱਥੇ ਕਾਰਜ ਸਾਧਕ ਅਫਸਰ ਜਿਹੜੇ ਹੈਗੇ ਉਹਨਾਂ ਕੋਲ ਆਏ ਸੀ ਮਿਲਣ ਲਈ, ਪਰ ਉਹ ਜਿਹੜੇ ਇੱਥੇ ਮੌਜੂਦ ਨਹੀਂ ਹੈਗੇ, ਕਿਸੇ ਮੀਟਿੰਗ ਵਿੱਚ ਗਏ ਹੋਏ। ਉਹਨਾਂ ਨਾਲ ਫੋਨ ਤੇ ਗੱਲ ਹੋਈ ਹੈਗੀ, ਉਹਨਾਂ ਨੇ ਦੱਸਿਆ ਕਿ ਐਨਜੀਟੀ ਵੱਲੋਂ ਜਿਹੜਾ ਹੈਗਾ ਬਾਰ-ਬਾਰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਜੁਰਮਾਨੇ ਪਾਏ ਜਾ ਰਹੇ ਕਿ ਜਲਦ ਤੋਂ ਜਲਦ ਜਿਹੜਾ ਸੀਵਰੇਜ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਇਆ ਜਾਵੇ। ਅਤੇ ਅ, ਉਹਨਾਂ ਨੇ ਗੱਲ ਸਟੇ ਦੀ ਜਿਹੜੀ ਗੱਲ ਸੰਬੰਧੀ ਉਹਨਾਂ ਸਪਸ਼ਟ ਕੀਤਾ ਕਿ ਉੱਥੇ ਕਈ ਏਕੜ ਜ਼ਮੀਨ ਹੈਗੀ, ਜਿਹਦੇ ਵਿੱਚੋਂ ਸਿਰਫ ਚਾਰ ਏਕੜ ਜ਼ਮੀਨ ਜਿਹੜੀ ਹੈਗੀ ਆ ਸਿਰਫ ਟ੍ਰੀਟਮੈਂਟ ਪਲਾਂਟ ਵਾਸਤੇ ਦਿੱਤੀ ਜਾਣੀ ਹੈਗੀ ਆ। ਔਰ ਐਨਜੀਟੀ ਦੀ ਗੱਲ ਕਰਦੇ ਹੋਏ, ਐਨਜੀਟੀ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਉਣਾ ਅੱਜ ਦੀ ਤਾਰੀਖ ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜਿਸ ਨੂੰ ਦੇਖਦੇ ਹੋਏ ਇਹ ਜਿਹੜਾ ਟ੍ਰੀਟਮੈਂਟ ਪਲਾਂਟ ਲਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈਗਾ।
ਮੇਰਾ ਜਤਿੰਦਰ ਸਿੰਘ ਨਾਮ ਹੈ ਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਜੀ, ਇਹ ਜ਼ਮੀਨ ਜੀ ਉੱਨੀ ਸੌ ਪਚਾਸੀ ਤੋਂ ਜੀ ਆਪਣੇ ਦਾਦਾ ਜੀ ਕਾਸ਼ਤ ਕਰਦੇ ਆ ਰਹੇ ਆ ਜੀ ਹੁਣ ਤੱਕ ਜੀ। ਠੀਕ ਹੈ ਜੀ। ਦੋ ਹਜ਼ਾਰ ਵੀਹ ਚ ਆਪਾਂ ਇਹਦਾ ਕੇਸ ਪਾਇਆ ਸੀ, ਕਮੇਟੀ ਨਗਰ ਕੌਂਸਲ ਜ਼ੀਰਕਪੁਰ ਪਰੇਸ਼ਾਨ ਕਰ ਰਹੀ ਸੀਗੀ। ਦੋ ਹਜ਼ਾਰ ਵੀਹ ਚ ਸਿਵਲ ਕੋਰਟ ਨੇ ਆਪਾਂ ਨੂੰ ਸਟੇ ਦਿੱਤੀ ਸੀਗੀ ਜੀ। ਠੀਕ ਹੈ ਜੀ। ਦੋ ਹਜ਼ਾਰ ਬਾਈ ਚ ਚੜੀ ਹੈ ਜੀ ਉਹ। ਠੀਕ ਹੈ ਜੀ, ਫਰਦ ਦੇ, ਠੀਕ ਹੈ ਜੀ, ਫਰਦ ਦੀ ਡੇਟ ਜੀ ਅੱਜ ਦੀ।
ਅੱਜ ਵੀ ਚੜੀ ਹੋਈ?
ਹਾਂਜੀ, ਅੱਜ ਦੀ ਡੇਟ ਹੈ ਜੀ, ਮਤਲਬ ਅਠਾਰਾਂ ਅਪ੍ਰੈਲ ਜੀ।
ਅੱਛਾ ਜੀ।
ਠੀਕ ਹੈ ਜੀ।
ਔਰ ਸਟੇ ਹਾਂਜੀ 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 ਸਟੇ ਵਾਲੀ ਜਗ੍ਹਾ ਤੇ ਬਣ ਰਿਹਾ ਜੀ ਇਹ ਜੀ।
ਇਸੇ ਜਗ੍ਹਾ ਤੇ ਹੁਣ ਬਣ ਰਿਹਾ? ਕਿੰਨੀ ਜਗ੍ਹਾ ਹੈ?
ਸਤਾ- ਆਪਣਾ ਟੋਟਲ ਜਿਹੜਾ ਆਪਾਂ ਕੇਸ ਪਾਇਆ ਹੋਇਆ ਜੀ, ਸਤਾਰਾਂ ਏਕੜ ਜ਼ਮੀਨ ਹੈ ਜੀ ਲਗਭਗ ਜੀ। ਹਾਂਜੀ।
ਇਹ ਪਿੱਛੇ ਖਾਲੀ ਵੀ ਕਰਾਈ ਗਈ ਸੀ ਉਹ ਜਗ੍ਹਾ?
ਇਹ ਪਿੱਛੇ, ਹਾਂਜੀ ਹਾਂਜੀ, ਪਿੱਛੇ ਖਾਲੀ ਕਰਾ ਦੀ ਸੀਗੀ ਜੀ ਆਪਾਂ ਏਡੀਸੀ ਆਰਡਰ ਦੇ ਤਹਿਤ ਜੀ, ਪਰ ਸਟੇ ਜੀ ਖੜੀ ਸੀਗੀ ਫਿਰ ਵੀ ਜੀ ਆਪਣੀ।
ਅੱਛਾ, ਸਟੇ ਲੱਗੀ ਹੋਈ ਹੈ।
ਹਾਂਜੀ ਹਾਂਜੀ, ਕਿਉਂਕਿ ਇਸ ਦਾ ਕੇਸ ਜਿਹੜਾ ਸੈਸ਼ਨ ਕੋਰਟ ਵੀ ਚੱਲ ਰਿਹਾ ਜੀ ਸਟੇ ਦੇ ਖਿਲਾਫ ਜੀ।
ਅੱਛਾ ਜੀ,
ਅਗਰ ਸਟੇ ਟੁੱਟੀ ਹੁੰਦੀ ਜੀ ਆਪਣਾ ਜੀ, ਫਿਰ ਉਹ ਕੇਸ ਉਧਰੋਂ ਖਤਮ ਹੋ ਜਾਂਦਾ ਜੀ।
ਠੀਕ
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਦੀਪ ਸਿੰਘ, ਸਾਬਕਾ ਸਰਪੰਚ ਪਿੰਡ ਸਨੌਲੀ ਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹ ਆ ਰਹੀ ਹੈ ਜੀ, ਸਾਡੇ ਪਿੰਡ ਨੂੰ ਕਮੇਟੀ 'ਚ ਆਏ ਨੂੰ ਤਕਰੀਬਨ ਅੱਠ ਸਾਲ ਹੋ ਗਏ। ਇੱਥੇ ਡਿਵੈਲਪਮੈਂਟ ਕੋਈ ਕਰਾਈ ਨਹੀਂ ਸਰਕਾਰ ਨੇ। ਇੱਥੇ ਲਿਆ ਕੇ ਇੱਕ ਸੀਵਰੇਜ ਟਰੀਟਮੈਂਟ ਪਲਾਂਟ ਪਿੰਡ ਦੀ ਪੌਸ਼ ਜ਼ਮੀਨ ਜਿਹੜੀ ਸਕੂਲ ਨਾਲ ਪੈਂਦਾ ਰਿਹਾਇਸ਼ੀ ਏਰੀਏ 'ਚ ਇਹ ਲਾ ਕੇ ਧੱਕੇਸ਼ਾਹੀ ਕਰਕੇ, ਨਿਸ਼ਾਨਦੇਹੀ ਕਰਕੇ ਇੱਥੇ ਟਰੀਟਮੈਂਟ ਪਲਾਂਟ ਦੀ ਬਾਉਂਡਰੀ ਦਾ ਕੰਮ ਸ਼ੁਰੂ ਕਰਨ ਲੱਗੇ ਹੈ। ਨਾ ਕਿ ਕਦੇ ਹਾਊਸ ਨੇ ਇਹਨਾਂ ਨੂੰ ਇਹ ਜ਼ਮੀਨ ਅਲਾਟ ਕੀਤੀ ਹੈ। ਮਤੇ ਸਾਰੇ ਪੈਂਡਿੰਗ ਹੈ, ਪਰ ਇਹ ਸਰਕਾਰ ਹੈ, ਸਾਡਾ ਲੋਕਲ ਐਮ ਐਲ ਏ ਹੈ, ਧੱਕਾ ਕਰ ਰਿਹਾ ਪਿੰਡ ਦੇ ਲੋਕਾਂ ਦੇ ਇੱਥੇ ਟਰੀਟਮੈਂਟ ਪਲਾਂਟ ਲਾ ਕੇ। ਇੱਥੇ ਆਪਣੇ ਸਨੌਲੀ ਪਿੰਡ ਦਾ ਵਾਟਰ ਲੈਵਲ ਬਹੁਤ ਉੱਪਰ ਹੈ, ਜਿਸ ਕਰਕੇ ਟਰੀਟਮੈਂਟ ਪਲਾਂਟ ਦੇ ਨੀਚੇ ਬਾਕਸ ਬਣਨਗੇ, ਉਹ ਨੀਚੇ ਵਾਲੇ ਪਾਣੀ ਨੂੰ ਵੀ ਗੰਦਾ ਕਰਨਗੇ। ਔਰ ਨਾ ਇੱਥੇ ਨਿਕਾਸੀ ਦਾ ਕੋਈ ਸਾਧਨ ਹੈਗਾ ਪਾਣੀ ਦੀ। ਇਹ ਪਹਿਲਾਂ ਤਾਂ ਹੁਣ ਸੀਵਰੇਜ ਡੀਪੀਐਸ ਰੋਡ 'ਤੇ ਦੋ ਸਾਲ ਲਾ ਕੇ ਰੋਡ ਬਣ ਰਹੀ ਹੈ, ਸੀਵਰੇਜਾਂ ਪਾਈਆਂ, ਇਹ ਕਹਿੰਦੇ ਵੀ ਉਹਨੂੰ ਪੱਟਣਾ ਪਏਗਾ। ਇਹ ਟਰੀਟਮੈਂਟ ਪਲਾਂਟ ਕਿਤੇ ਨਾਲੇ ਔਰ ਘੱਗਰ ਦੇ ਨੇੜੇ ਲੱਗਣਾ ਚਾਹੀਦਾ, ਨਾ ਕਿ ਸ਼ਹਿਰ ਦੇ ਸੈਂਟਰ 'ਚ ਲਾ ਰਹੇ ਹੈ। ਸਾਡੀ ਤਾਂ ਇਹੀ ਮੰਗ ਹੈ ਕਿ ਇਹ ਬਹੁਤ ਗਲਤ ਲੱਗ ਰਿਹਾ ਹੈ ਇੱਥੇ। ਔਰ ਇਹ ਜਿਹੜੀ ਜ਼ਮੀਨ ਹੈ, ਸ਼ਾਮਲਾਟ ਜ਼ਮੀਨ ਹੈ, ਇਸ 'ਤੇ ਸਿਵਲ ਕੋਰਟ ਦੀ ਸਟੇਅ ਹੈ। ਉਹ ਸਟੇਅ ਦੇ ਬਾਵਜੂਦ ਇਹ ਕੰਮ ਕਰ ਰਹੇ ਹੈ, ਕੋਰਟ ਦੇ ਆਰਡਰਾਂ ਦੀ ਉਲੰਘਣਾ ਕਰ ਰਹੀ ਹੈ ਸਰਕਾਰ। ਅਸੀਂ ਤਾਂ ਇਹ ਕਹਿੰਦੇ ਆ ਕਿ ਇੱਥੇ ਇਹ ਇਹਨਾਂ ਨੂੰ ਦੇਖਣਾ ਚਾਹੀਦਾ, ਜਿਹੜਾ ਵੀ ਮੌਕੇ ਦਾ ਪ੍ਰਸ਼ਾਸਨ ਹੈ ਉਹ ਇਹ 'ਤੇ ਕਾਰਵਾਈ ਕਰੇ, ਇਹਨੂੰ ਰੋਕੇ, ਸਾਡੇ ਪਿੰਡ ਦੇ ਲੋਕਾਂ ਨੂੰ ਇੱਥੇ ਰਹਿਣ ਵਾਲਾ ਮਾਹੌਲ ਦੇਵੇ। ਇਸ ਨਾਲ ਦਾ ਪਿੰਡ ਦੇ ਵਿੱਚ ਜਾਂ ਹੋਰ ਸ਼ਹਿਰ ਆ ਰਿਹਾ ਹੈ, ਸ਼ਹਿਰ ਦੇ ਲੋਕਾਂ ਨੂੰ ਰਹਿਣ ਦੇ ਬਹੁਤ ਹੀ ਬੁਰਾ ਪ੍ਰਭਾਵ ਪਏਗਾ ਜੀ।
ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਰਾਜੀਵ ਪਾਸੀ ਹੈ ਔਰ ਮੈਂ ਲੇਕ ਵਿਊ ਕੰਪਲੈਕਸ ਵਿੱਚ ਰਹਿ ਰਿਹਾ।
ਅੱਛਾ।
ਲੇਕ ਵਿਊ ਕੰਪਲੈਕਸ ਦਾ ਇੱਕਦਮ ਸਾਡੇ ਸਾਹਮਣੇ ਹੀ ਰਹਿ ਇਹ ਪਲਾਟ ਹੈ ਜਿਹੜਾ, ਜਿੱਥੇ ਸਾਨੂੰ ਪਤਾ ਲੱਗਿਆ ਕਿ ਬਈ ਇੱਥੇ ਐਸਟੀਪੀ ਪਲਾਂਟ ਆ ਰਿਹਾ। ਉੱਥੇ ਹੁਣ ਲੋਕੀ ਰਹਿ ਰਹੇ ਨੇ ਔਰ ਜ਼ਿਆਦਾ ਵੀ ਫਲੈਟ ਨਹੀਂ ਨੇ, ਸਾਹਮਣੇ ਦੁਕਾਨ ਦੇ ਕੰਪਲੈਕਸ ਹੈ ਸਾਰਾ, ਉਹਦਾ ਪੂਰਾ ਇੱਕਦਮ ਸ਼ੋਅ ਹੀ ਖਰਾਬ ਹੋ ਜਾਏਗੀ। ਔਰ ਜਿਵੇਂ ਐਸਟੀਪੀ ਪਲਾਂਟ ਹੈ, ਉਹਦਾ ਨੈਚੁਰਲੀ ਗੰਦਗੀ ਵੀ ਨਿਕਲਦੀ ਹੈ ਔਰ ਉਸ ਤੋਂ ਬਾਅਦ ਗੈਸਸ ਵੀ ਨਿਕਲਦੀਆਂ, ਤੇ ਲੋਕਾਂ ਨੂੰ ਰਹਿਣ ਵਾਸਤੇ ਬੜੀ ਦਿੱਕਤ ਹੋਏਗੀ। ਉਹਨੇ ਸੁਸਾਇਟੀ ਇੱਥੋਂ ਸਿਰਫ ਅ, ਸਮਝ ਲਓ ਵਾਕਿੰਗ ਡਿਸਟੈਂਸ ਸੌ ਮੀਟਰ ਤੋਂ ਦੂਰ ਹੈ।
ਕਿੰਨੀ ਕੁ ਦੂਰ ਹੈ ਇੱਥੋਂ ਤੁਹਾਡੀ ਸੁਸਾਇਟੀ ਜਿਹੜੀ?
ਜੇ ਇਹ ਰੋਡ ਕ੍ਰਾਸ ਕੀਤਾ ਜਾਏ, ਬਸ ਰੋਡ ਦਾ ਹੀ ਵਿੱਚ ਫਾਸਲਾ ਹੈ। ਇਸ ਪਾਸੇ ਕਹਿ ਰਹੇ ਨੇ ਐਸਟੀਪੀ ਪਲਾਂਟ ਲਗਾਉਣਾ, ਵਿੱਚ ਰੋਡ ਹੈ, ਦੂਜੇ ਪਾਸੇ ਲੇਕ ਵਿਊ ਕੰਪਲੈਕਸ।
ਪ੍ਰਧਾਨ ਜੀ, ਕੀ ਪ੍ਰੋਬਲਮ ਆ ਰਹੀ ਹੈ ਇੱਥੇ?
ਦੇਖੋ, ਇਹ ਜਿਹੜੀ ਜਗ੍ਹਾ ਹੈਗੀ, ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਮੇਰਾ ਇਹ ਜਿਹੜਾ ਹੈਗਾ ਏਰੀਆ ਮੇਰੇ ਵਾਰਡ ਦੇ ਵਿੱਚ ਪੈਂਦਾ।
ਤੇ ਇੱਥੇ ਜਿਹੜੀ ਇਹ ਜਗ੍ਹਾ, ਇੱਥੇ ਮੈਨੂੰ ਪਤਾ ਲੱਗਿਆ ਕੱਲ੍ਹ, ਕਿਉਂਕਿ ਕੁਛ ਪੱਤਰਕਾਰ ਭਾਈਚਾਰੇ ਵੱਲੋਂ ਜਿਹੜੇ ਸੀਵਰੇਜ ਬੋਰਡ ਦੇ ਕੋਈ ਅਧਿਕਾਰੀ ਆ, ਉਹਨਾਂ ਨੂੰ ਗੁੰਮਰਾਹ ਕਰਕੇ ਪੱਤਰਕਾਰ ਭਾਈਚਾਰੇ ਨੂੰ ਖਬਰਾਂ ਲਵਾਈਆਂ ਗਈਆਂ ਵੀ ਸਾਨੂੰ ਨਗਰ ਕੌਂਸਲ ਨੇ ਜਿਹੜੀ ਜਗ੍ਹਾ ਉਹ ਦਿੱਤੀ ਗਈ ਹੈ। ਤੇ ਬਕਾਇਦਾ ਜਿਹੜੀ ਇਹ ਜਗ੍ਹਾ ਸਾਡੀ ਲੇਟੈਸਟ ਜਿਹੜੀ ਮੀਟਿੰਗ ਹਾਊਸ ਦੀ ਹੋਈ ਹੈ ਪਿੱਛੇ, ਉਹਦੇ ਵਿੱਚ ਆ ਮੈਂ ਤੁਹਾਨੂੰ ਮਤੇ ਦੀ ਜਿਹੜੀ ਹੈਗੀ ਕਾਪੀ ਦਿਖਾਵਾਂ, ਜਿਹਦੇ ਵਿੱਚ ਇਹ ਚੀਜ਼ ਬਕਾਇਦਾ ਮਤਾ ਪਾਇਆ ਅਸੀਂ ਵੀ ਜਿਹੜਾ ਸਨੌਲੀ ਵਿਖੇ ਐਸਟੀਪੀ ਲਗਾਉਣ ਸੰਬੰਧੀ, ਉਹਦੇ ਵਿੱਚ ਬਾਅਦ ਸਮਾਰ ਬਹੁਸੰਮਤੀ ਨਾਲ ਹਾਲ ਦੀ ਘੜੀ ਇਸ ਮਤੇ ਨੂੰ ਪੈਂਡਿੰਗ ਰੱਖਿਆ ਜਾਂਦਾ। ਪੈਂਡਿੰਗ ਰੱਖ ਕੇ ਸਰਕਾਰ ਨੂੰ ਭੇਜਿਆ ਗਿਆ। ਇਹਦੇ ਤੋਂ ਬਾਵਜੂਦ ਜਦੋਂ ਇੱਥੇ ਇਸ ਥਾਂ ਤੇ ਜਿੱਥੇ ਆਪਾਂ ਖੜੇ ਆ, ਜਿੱਥੇ ਬਿਲਕੁਲ ਸਾਹਮਣੇ ਡੀਪੀਐਸ ਸਕੂਲ ਆ ਗਿਆ ਉਹਦੀ ਜੜ ਦੇ ਵਿੱਚ, ਤੇ ਬਿਲਕੁਲ ਰੋਡ ਦੇ ਪਾਰ ਨਾਲ ਸਾਹਮਣੇ ਟੋਟਲ ਤਕਰੀਬਨ ਇੱਥੇ ਹਜ਼ਾਰ ਪੰਦਰਾਂ ਸੌ ਤੋਂ ਜ਼ਿਆਦਾ ਫਲੈਟ ਜਿਹੜੇ ਬਣੇ ਹੋਏ ਆ, ਲੋਕ ਇੱਥੇ ਰਹਿੰਦੇ ਆ, ਇੰਨੇ ਪਰਿਵਾਰ ਰਹਿੰਦੇ, ਘੱਟੋ ਘੱਟ ਪੰਜ ਪੰਜ ਹਜ਼ਾਰ ਤੋਂ ਸੱਤ ਹਜ਼ਾਰ ਪਰਿਵਾਰ ਇੱਥੇ ਰਹਿੰਦਾ, ਰਿਹਾਇਸ਼ੀ ਇਲਾਕਾ। ਤੇ ਰਿਹਾਇਸ਼ੀ ਇਲਾਕੇ 'ਚ ਮੈਂ ਸਮਝਦਾ ਅੱਜ ਸਰਕਾਰ ਬਿਲਕੁਲ ਹੀ ਆਪਦੇ ਦਿਮਾਗ ਨੂੰ ਪੈਦਲ ਕਰਕੇ ਚੱਲੀ ਹੋਈ ਹੈ। ਐਮਐਲਏ ਸਾਹਿਬ ਨੂੰ ਸਿਰਫ ਆਪਦੀ ਨੱਕ ਦੀ ਪਈ ਹੋਈ ਹੈ ਵੀ ਮੈਂ ਇੱਥੇ ਪੱਥਰ ਲਾ ਗਿਆ, ਉਦਘਾਟਨ ਕਰ ਗਿਆ, ਤੇ ਹੁਣ ਅੜੀ ਦੇ ਵਿੱਚ ਵੀ ਮੈਂ ਇੱਥੇ ਐਸਟੀਪੀ ਪਲਾਂਟ ਲਾਉਣਾ। ਇਹ ਕੋਈ ਗੱਲ ਥੋੜਾ ਵੀ ਜਿਹੜੀ ਸਰਕਾਰ ਹੈ, ਸਰਕਾਰ ਲੋਕਾਂ ਨਾਲ ਧੱਕਾ ਥੋੜਾ ਕਰੂਗੀ। ਸਰਕਾਰ ਸਿਰਫ ਆਪਦੀ ਅੜੀ ਦੇ ਵਿੱਚ ਆ ਕੇ ਇਹ ਕੰਮ ਕਰਨ ਲੱਗੀ ਹੈ ਬਕਾਇਦਾ। ਨਾਲੇ ਇੱਥੇ ਪਿੰਡ ਵਾਲੇ ਖੜੇ ਆ, ਸੁਸਾਇਟੀਆਂ ਵਾਲੇ ਸਾਰੇ ਇਕੱਠੇ ਹੋਏ ਆ। ਮਸਾਂ ਅਸੀਂ ਬੜੇ ਲੰਬੇ ਸਮੇਂ ਤੋਂ ਜਿਹੜੇ ਲੋਕਾਂ ਦੀ ਇੱਥੇ ਗੁਹਾਰ ਸੀ ਸੀਵਰੇਜ ਪਾਉਣ ਦੀ, ਅਸੀਂ ਬੜਾ ਜਦੋਜਹਿਦ ਕਰਕੇ ਪਹਿਲਾਂ ਸੀਵਰੇਜ ਪਾਈ ਇੱਥੇ, ਉਦੋਂ ਬਾਅਦ ਡਰੇਨੇਜ ਪਾਈ ਇੱਥੇ, ਸਾਰੀ ਰੋਡ ਜਿਹੜੀ ਡੀਪੀਐਸ ਵਾਲੀ ਬਣਾਈ ਹੈ। ਤੇ ਅੱਜ ਜੇ ਇੱਥੇ ਇਹ ਸੀਵਰੇਜ ਟਰੀਟਮੈਂਟ ਪਲਾਂਟ ਲਾਉਂਦੇ ਆ ਤਾਂ ਉਹਦੇ ਤੋਂ ਬਾਅਦ ਫਿਰ ਇਹਨਾਂ ਨੇ ਕਹਿਣਾ ਅਸੀਂ ਸਾਰੀ ਜੀ ਸੀਵਰੇਜ ਦੁਬਾਰਾ ਪੱਟਣੀ, ਰੋਡ ਪੱਟਣੀ, ਤੇ ਲੋਕ ਕਿੱਥੇ ਜਾਣਗੇ? ਇੰਨੇ ਲੰਬੇ ਸਮੇਂ ਤੋਂ ਅਸੀਂ ਬਹੁਤ ਜਦੋਜਹਿਦ ਕਰਕੇ ਸਰਕਾਰ ਨਾਲ ਲੜਾਈ ਲੜ ਕੇ ਇਹ ਜਿਹੜੇ ਕੰਮ ਇੱਥੇ ਕਰਾਏ ਆ, ਅੱਜ ਅਸੀਂ ਬਿਲਕੁਲ ਇਹਦਾ ਵਿਰੋਧ ਕਰਦੇ ਹਾਂ। ਜਿਹੜੇ ਲੋਕ ਨੇ ਇੱਥੇ ਸਾਰੇ ਇਕੱਠੇ ਹੋਏ ਆ, ਇਹਨਾਂ ਨੇ ਮੈਨੂੰ ਇੱਥੇ ਬੁਲਾਇਆ ਤੇ ਮੈਂ ਬਿਲਕੁਲ ਜੋ ਲੋਕ ਫਰਮਾਨ ਦੇਣਗੇ, ਅਸੀਂ ਲੋਕਾਂ ਦੇ ਨਾਲ ਹੈ, ਸਰਕਾਰ ਨਾਲ ਇਹਦੇ ਤੇ ਲੜਾਈ ਲੜਾਂਗੇ, ਜਿਹੜੇ ਮਰਜ਼ੀ ਪੱਧਰ ਤੇ ਲੜਨੀ।
ਪ੍ਰਧਾਨ ਜੀ, ਮਹੀਨਾ ਮਹੀਨਾ ਹੋ ਗਿਆ ਨੀਂਹ ਪੱਥਰ ਰੱਖੇ ਨੂੰ, ਤੁਸੀਂ ਆਵਾਜ਼ ਪਹਿਲਾਂ ਕਿਉਂ ਨਹੀਂ ਉਠਾਈ?
ਦੇਖੋ, ਇਹ ਗੱਲ ਪਹਿਲਾਂ ਵੀ ਮੈਂ ਸਮਝਦਾ ਸ਼ਾਇਦ ਆਪਣੇ ਚੈਨਲ ਦੇ ਉੱਤੇ ਹੀ ਜਦੋਂ ਉਦੋਂ ਬਾਅਦ ਵੀ ਮੇਰੀ ਗੱਲ ਹੋਈ ਸੀ, ਮੈਂ ਉਦੋਂ ਵੀ ਕਿਹਾ ਸੀ ਵੀ ਪੱਥਰ ਉੱਥੇ ਇਹਨਾਂ ਨੇ ਲਾਤਾ, ਜਗ੍ਹਾ ਹਜੇ ਫਾਈਨਲ ਨਹੀਂ ਹੋਈ, ਤੇ ਜਗ੍ਹਾ ਫਾਈਨਲ ਹੋਣ ਤੋਂ ਪਹਿਲਾਂ ਐਮਐਲਏ ਵੱਲੋਂ ਪੱਥਰ ਲਾਇਆ ਗਿਆ।
ਏਡੀਸੀ ਵੱਲੋਂ ਆਰਡਰ ਹੋਏ ਹੋਏ ਇਹਦੇ,
ਇਹ ਪਹਿਲਾਂ ਜਗ੍ਹਾ ਜਿਹੜੀ ਹੈਗੀ ਆ, ਇਹ ਕਬਜ਼ੇ ਵਾਲੀ ਜਿਹੜੀ ਜਗ੍ਹਾ ਸੀ, ਉਹਦਾ ਕੋਰਟ ਕੇਸ ਚੱਲਦਾ ਸੀ ਜਦੋਂ, ਉਦੋਂ ਪਹਿਲਾਂ ਏਡੀਸੀ ਸਾਹਿਬ ਨੇ ਕੀਤਾ ਸੀ। ਉਹਦੇ ਤੋਂ ਬਾਅਦ ਬਕਾਇਦਾ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੇ ਐਫਸੀਆਰ ਸਾਹਿਬ ਕੋਲੇ ਤੇ ਸਿਵਲ ਕੋਰਟ ਦੇ ਵਿੱਚ ਇਹਦਾ ਪਾਇਆ ਹੈਗਾ। ਮੈਂ ਲਗਾਤਾਰ ਇਸ ਚੀਜ਼ ਤੇ ਕਹਿੰਦੇ ਰਹੇ ਹਾਂ, ਤਾਂ ਹੀ ਜਿਹੜੀ ਜਗ੍ਹਾ ਹੈਗਾ ਅਸੀਂ ਇਹ ਮਤਾ ਇਸੇ ਕਰਕੇ ਪਾਇਆ ਵੀ ਹਾਲ ਦੀ ਘੜੀ ਇਹ ਜਿਹੜਾ ਹੈਗਾ ਇਹਨੂੰ ਪੈਂਡਿੰਗ ਰੱਖਿਆ ਜਾਂਦਾ, ਜਦੋਂ ਤੱਕ ਇਹ ਇਸ਼ੂ ਸਾਰੇ ਰਿਜ਼ੋਲਵ ਨਹੀਂ ਹੁੰਦੇ ਉਦੋਂ ਤੱਕ ਕੋਈ ਵੀ ਇਹਦੇ ਤੇ ਅਗਲੀ ਕਾਰਵਾਈ ਨਹੀਂ ਕੀਤੀ ਜਾ ਸਕਦੀ।
ਡੀਸੀ ਦਫ਼ਤਰ ਵੱਲੋਂ ਕੋਈ ਨਵਾਂ ਆਰਡਰ ਵੀ ਆਇਆ ਇਸ ਸੰਬੰਧ?
ਇਹਦੇ ਤੇ ਸਾਡੀ ਨੌਲੇਜ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ। ਪਤਾ ਨਹੀਂ ਅਫਸਰ ਸਰਕਾਰ ਦੇ ਦਬਾਅ ਦੇ ਥੱਲੇ ਨੇ, ਪਤਾ ਨਹੀਂ ਕਿਸੇ ਨੇ ਕਿਹਾ ਕਿਸੇ ਨੇ ਨਹੀਂ ਕਿਹਾ, ਕੌਣ ਹੈ ਇਹ ਗਲਤ। ਸੀਵਰੇਜ ਬੋਰਡ ਦੇ ਜਿਹੜੇ ਅਧਿਕਾਰੀ ਆ ਉਹਨਾਂ ਨੇ ਪੱਤਰਕਾਰਾਂ ਨੂੰ ਗੁੰਮਰਾਹ ਕਰਕੇ ਖਬਰ ਲਈ। ਅਸੀਂ ਇਹਦੀ ਬਿਲਕੁਲ ਨਿਖੇਧੀ ਕਰਦੇ ਹਾਂ ਤੇ ਜੇ ਅਸੀਂ ਇਸ ਗੱਲ ਦਾ ਬਿਲਕੁਲ ਵਿਰੋਧ ਕਰਦੇ ਹਾਂ ਵੀ ਇੱਥੇ ਐਸਟੀਪੀ ਪਲਾਂਟ ਬਿਲਕੁਲ ਨਹੀਂ ਲੱਗੇਗਾ ਤੇ ਨਹੀਂ ਲੱਗਣਾ ਚਾਹੀਦਾ।
ਜਿੱਦਾਂ ਕਿ ਦੱਸਿਆ ਗਿਆ ਹੈ ਕਿ ਸੱਠ ਕਰੋੜ ਦੇ ਕ- ਕਰੀਬ ਦਾ ਜਿਹੜਾ ਅਨੁਮਾਨ ਲਾਇਆ ਗਿਆ ਸੀ, ਉਹ ਕਿੱਥੋਂ ਆਇਆ ਬਜਟ? ਜੇ ਤੇ ਜਗ੍ਹਾ ਹੀ ਨਹੀਂ ਹੈਗੀ ਸੀ, ਬਜਟ ਕਿੱਥੋਂ ਆਇਆ ਫਿਰ?
ਦੇਖੋ, ਇਹ ਜਿਹੜਾ ਬਜਟ ਤਾਂ ਇਹਨਾਂ ਨੇ ਆਪਣੇ ਹਿਸਾਬ ਨਾਲ ਬਣਾਇਆ। ਹੁਣ ਅਸੀਂ ਇਹ ਕਹਿੰਦੇ ਆ, ਜੇ ਇਸ ਗੱਲ ਦੇ ਉੱਤੇ ਸਟਰੀਟ ਸੀਵਰੇਜ ਬੋਰਡ ਕਮੇਟੀ ਤੋਂ ਮੰਗ ਕਰੇਗਾ ਵੀ ਸਾਨੂੰ ਪੈਸੇ ਦਿੱਤੇ ਜਾਣ, ਸਾਡੇ ਵੱਲੋਂ ਕੋਰਾ ਨਾ ਹੈ, ਕੋਰੀ ਜਵਾਬ ਹੈ, ਅਸੀਂ ਇੱਕ ਨਵਾਂ ਰੁਪਈਆ ਨਹੀਂ ਦੇਣਾ। ਜੇ ਤੁਸੀਂ ਇਸ ਥਾਂ ਤੇ ਲੋਕਾਂ ਦੇ ਵਿਰੁੱਧ ਹੋ ਕੇ ਤੁਸੀਂ ਇਹ ਜਿਹੇ ਜੇ ਗਲਤ ਕੰਮ ਕਰੋਗੇ। ਜੇ ਕੋਈ ਸਹੀ ਕੰਮ ਹੈ, ਅਸੀਂ ਉਹਦੀ ਸਪੋਰਟ ਕਰਾਂਗੇ, ਜੇ ਕੋਈ ਗਲਤ ਕੰਮ ਹੈ, ਅਸੀਂ ਉਹਦਾ ਠੋਕ ਕੇ ਵਿਰੋਧ ਕਰਾਂਗੇ। ਜੇ ਕੱਲ ਨੂੰ ਕੋਰਟ ਤੱਕ ਵੀ ਗੱਲ ਸਾਨੂੰ ਲੈ ਕੇ ਜਾਣੀ ਪਈ ਤਾਂ ਅਸੀਂ ਕੋਰਟ 'ਚ ਵੀ।
ਤੁਸੀਂ ਦੱਸ ਰਹੇ ਕੋਈ ਮਾਸਟਰ ਪਲਾਨ ਦੀ ਰੋਡ ਵੀ ਇੱਥੇ?
ਬਿਲਕੁਲ, ਇੱਥੇ ਜਿੱਥੇ ਖੜੇ ਆ, ਇੱਥੋਂ ਪਿੱਛੇ ਆਰ ਜ਼ੋਨ ਦਾ ਇਹ ਸਾਰਾ ਏਰੀਆ, ਜਿਸ ਜਗ੍ਹਾ ਦੇ ਵਿੱਚ ਐਸਟੀਪੀ ਪਲਾਂਟ ਸਰਕਾਰ ਲਾਉਣਾ ਚਾਹੁੰਦੀ ਹੈ, ਜਿੱਥੇ ਧੱਕਾ ਕਰ ਰਹੇ ਆ। ਛਿਆਹਠ ਫੁੱਟ ਦੀ ਮਾਸਟਰ ਪਲਾਨ ਦੀ ਇੱਥੇ ਰੋਡ ਜਾਂਦੀ ਹੈ। ਆਸੇ-ਪਾਸੇ ਬਿਲਕੁਲ ਜੜ ਦੇ ਵਿੱਚ ਜਿੱਥੇ ਲਾ ਰਹੇ, ਉੱਥੇ ਬੱਚਿਆਂ ਦਾ ਸਕੂਲ ਹੈ ਜਿੱਥੇ ਬੱਚੇ ਪੜ੍ਹਦੇ ਆ। ਬਿਲਕੁਲ ਆਲੇ ਦੁਆਲੇ ਸਾਰੇ ਰਿਹਾਇਸ਼ੀ ਏਰੀਆ, ਤੇ ਇੱਥੇ ਕੱਲ ਨੂੰ ਐਸਟੀਪੀ ਲੱਗਿਆ, ਤੁਸੀਂ ਕਿੱਥੋਂ ਫਿਰ ਕਾਗਜ਼ਾਂ ਦੇ ਵਿੱਚ ਇੱਥੇ ਜਿੱਥੇ ਖੜੇ ਆ, ਪੁਰਾਣੇ ਪਿੰਡ ਦੇ ਪੁਰਖਾਂ ਦੀਆਂ ਸਮਾਧਾਂ ਨੇ ਇੱਥੇ, ਆਹ ਸਮਾਧਾਂ ਬਣੀਆਂ ਹੋਈਆਂ, ਕਾਗਜ਼ਾਂ ਦੇ ਵਿੱਚ ਗੈਰ ਮੰਨਕੇ ਨੂੰ ਕੱਟੀ ਹੋਈ ਹੈ। ਕਿਸੇ ਚੀਜ਼, ਹਰ ਇੱਕ ਚੀਜ਼ ਨੂੰ ਅਣਦੇਖਾ ਕਰਕੇ ਸਰਕਾਰ ਨੇ ਛਿੱਕੇ ਤੇ ਟੰਗਣ ਦਾ ਠੇਕਾ ਲੈ ਲਿਆ ਹਰ ਇੱਕ ਖੇਤਰ ਦੇ ਵਿੱਚ।
ਤੁਹਾਡਾ ਕੀ ਅਗਲਾ ਸਟੈਪ ਕੀ ਰਹੇਗਾ?
ਅਸੀਂ ਲੋਕਾਂ ਦੇ ਨਾਲ ਹੈ, ਅਸੀਂ ਬਕਾਇਦਾ ਇਸ ਚੀਜ਼ ਦਾ ਵਿਰੋਧ ਕਰਾਂਗੇ ਤੇ ਜੇ ਕੋਰਟ ਦੇ ਵਿੱਚ ਜਾਣਾ ਪਿਆ ਤਾਂ ਬਕਾਇਦਾ ਕੋਰਟ ਦੇ ਵਿੱਚ ਵੀ। ਜਿਹੜੇ ਸਾਡੇ ਭਰਾ ਨੇ ਜਿਨ੍ਹਾਂ ਨੇ ਕੋਰਟ ਦੇ ਵਿੱਚ ਕੇਸ ਆਲਰੇਡੀ ਪਾਇਆ, ਕਿਉਂਕਿ ਮੈਨੂੰ ਉਹਨਾਂ ਨੇ ਕਾਗਜ਼ ਜਿਹੜੇ ਪਹਿਲਾਂ ਵੀ ਦਿਖਾਏ, ਤਾਂ ਹੀ ਅਸੀਂ ਇਹ ਮਤਾ ਪਾਇਆ ਵੀ ਇਹਨੂੰ ਪੈਂਡਿੰਗ ਰੱਖਿਆ ਜਾਂਦਾ, ਤੇ ਅੱਜ ਉਸ ਚੀਜ਼ ਨੂੰ ਅਫਸਰ ਸਾਹਿਬਾਨ ਤੇ ਸਰਕਾਰ ਜਿਹੜੀ ਬਿਲਕੁਲ ਅਣਦੇਖਾ ਕਰਕੇ ਧੱਕਾ ਕਰ ਰਹੀ।